ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਨਾਲ ਹੀ ਪਿੰਡ ਆ ਵੀਰ ਜੀ ਹੁਣਾਂ ਦਾ, ਤਕਰੀਬਨ ਇੱਥੋਂ ਕੋਈ ਕਿਲੋ ਅੱਧਾ ਕਿਲੋਮੀਟਰ ਹੀ ਅਜਨਾਲਾ ਵਾ ਬਸ। ਤੇ ਮਿੰਟੂ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ। ਮੱਝਾਂ ਵੀ ਨਾਰਮਲ ਰੇਟ 'ਚ ਤੁਹਾਨੂੰ ਦੋਵੇਂ ਗੱਭਣਾਂ ਦਿਖਾਉਣੀਆਂ ਤੇ ਗਾਵਾਂ ਵੀ ਸਾਰੀਆਂ ਨਾਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ, ਮਿਹਰ ਮਾਲਕ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ।
ਹਾਂਜੀ।
ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98147।
ਹਾਂਜੀ।
99325।
ਠੀਕ ਆ।
ਹਾਂਜੀ।
ਸ਼ੁਰੂਆਤ ਫਿਰ ਤਾਜੀ ਸੂਈ ਜਰਸੀ ਤੋਂ ਕਰ ਲਈਏ?
ਤਾਜੀ ਤੋਂ ਕਰ ਲਓ ਜੀ।
ਅੱਜ ਇੱਕੋ ਹੀ ਸੂਈ, ਬਾਕੀ ਸਾਰੀਆਂ ਹੀ ਗੱਭਣਾਂ ਨਾ?
ਬਾਕੀ ਗੱਭਣਾਂ ਨੇ ਸਾਰੀਆਂ, ਹਾਂਜੀ।
ਇਹ ਵੀ ਤਾਜੀ ਸੂਈ ਹੈ ਹਨਾ ਜੀ?
ਹਾਂਜੀ, ਇਹ ਰਾਤ ਦੀ ਸੂਈ ਜੋ।
ਤੇ ਅੱਜ ਜੇਰ ਇਹਦੀ ਪਈ ਜੇ?
ਹਾਂਜੀ।
ਜੇਰ ਇਹਨੇ ਜਿਹੜੀ ਪ੍ਰੋਪਰ ਪਾਤੀ ਹੈ ਜਿਹੜੀ ਹਨਾ?
ਇਹਦੀ ਇੱਕ ਚਵਾਈ ਕੀਤੀ ਜੋ, ਹੁਣ ਵਗੀ ਜਾਂਦੀ ਇਹਦੇ। ਅੱਛਾ। 4-5 ਕਿਲੋ ਚੋਇਆ ਜੋ।
ਅੱਛਾ, 4-5 ਕਿਲੋ ਹੌਲੀ ਕੀਤੀ ਆ।
ਹਾਂਜੀ ਹਾਂਜੀ, ਵਗੀ ਜਾਂਦੀ, ਬੈਠਾ ਨਹੀਂ ਜਾਂਦਾ ਇਹਦੇ ਕੋਲ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ 15-16 ਕਿਲੋ ਆਰਾਮ ਨਾਲ ਚਵਾ ਦੇਣਾ ਇਹਨੇ।
ਤੋਰੀਏ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਥਣ ਇੱਕ ਵਾਰੀ ਦੇਖ ਸਕਦੇ ਜੇ, ਥਣ ਵੀ ਕਾਫੀ ਚੰਗਾ ਜਿਹੜਾ ਇਹਦੇ ਕੋਲ ਲੱਗਾ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦਾ ਥਣ ਆ। ਤੋਰੋ ਫਿਰ ਇੱਕ ਵਾਰੀ, ਖੋਲੋ। ਆਜੋ ਲੈ ਆਓ।
ਅਜੇ ਭਲਾਂ ਭੁਲਾਂ ਵੀ ਹੈਗੀਆਂ ਨੇ।
ਕੁਛ ਭਲਾ ਹਵਾਨੇ ਤੇ ਹੈਗੀਆਂ, ਬਾਕੀ ਇਹ ਆ ਵੀ ਥੱਲਿਓਂ ਚੰਗੀ ਤਿਆਰ ਹੋ ਗਈ ਆ, ਹੈਗੀ ਜਰਸੀ ਆ। ਬਾਕੀ ਇਹ ਸਰੀਰ ਤੇ ਨਿਸ਼ਾਨ ਜੇ ਕਈ ਵਾਰੀ ਅਕਸਰ ਹੀ ਕਈ ਗਾਵਾਂ ਦੇ ਪਏ ਹੁੰਦੇ ਆ।
ਇਹ ਦੂਜਾ ਸੂਆ ਜੇ ਵੈੜ ਤੇ ਛੇ ਦੰਦ ਜੋ।
ਅੱਛਾ, ਦੂਸਰਾ ਸੂਆ ਤੇ ਮੂੰਹੋਂ ਜਿਹੜੇ ਛੇ ਦੰਦ।
ਇੱਧਰ ਕਰ ਦਿਖਾ।
ਹਾਂ, ਦੇਖ ਸਕਦੇ ਜੀ।
ਛਿੱਗੀ ਜੋ, ਛੇ ਦੰਦ ਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਥੱਲਿਓਂ ਵੀ ਚਲੋ ਜਿੰਨੀ ਵੀ ਹੋਈ ਸਫਾਈ 'ਚ ਹੀ ਤਿਆਰ ਹੋਈ ਆ। ਠੀਕ ਹੈ, ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੇਖ ਲਓ, ਮੈਂ ਤਾਂ ਨਾ ਦੇ ਦਈਏ 40,000 ਦੀ।
40 ਦੀ ਨਾ ਦਈਏ, ਜਾਇਜ਼ ਹੀ ਕਰ ਦਈਏ ਇੱਕ।
ਚਲੋ 2000 ਘੱਟ ਕਰ ਦਿੰਦੇ, 38 ਦੀ ਦੇ ਦਈਏ।
ਨਹੀਂ, ਇੱਕੋ ਵਾਰੀ ਬਰਾਬਰ ਜੀ ਕਰੋ, ਕਿੰਨੇ ਦੀ ਦੇਣੀ ਹੈ?
35,000 ਦੀ ਦੇ ਦੇ।
35,000 ਦੀ?
ਹਾਂਜੀ।
ਛੋਟ ਕਰ ਦੋਗੇ ਵਿੱਚ ਵਿੱਚੋਂ?
ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ ਜੋ।
ਕਰ ਦਈਏ ਛੋਟ ਫਿਰ, ਮੌਕਾ ਹੀ ਆ ਹੁਣ ਵੀ।
ਚਲੋ ਕੋਈ ਨਹੀਂ, ਕਰ ਦਾਂਗੇ।
ਪੂਰੇ 32,000 ਦੀ ਦੇ ਦਈਏ ਫਿਰ।
ਨਹੀਂ, ਜ਼ਿਆਦਾ ਨਾ ਧੱਕਾ ਕਰਿਆ ਕਰੋ।
ਨਹੀਂ ਨਹੀਂ, ਧੱਕਾ ਨਹੀਂ ਆ। 32।
ਵੱਛੀ ਵੇਖੋ ਕਿੱਦਾਂ ਦੀ, 15-16 ਕਿਲੋ ਆਰਾਮ ਨਾਲ ਦੁੱਧ ਚੋਣਾ ਇਹਨੇ।
ਚਲੋ ਕੋਈ ਗੱਲ ਨਹੀਂ।
ਪਿਓਰ ਜਰਸੀ ਜੋ, ਹਾਂਜੀ।
ਉਹ ਤੇ ਚਲੋ ਚਵਾਉਣਾ ਚਾਹੀਦਾ ਵਾ ਇੰਨਾ ਕੁ।
ਹਾਂਜੀ।
ਚਲੋ ਫਿਰ।
ਬਾਕੀ ਮੁੱਲ ਦਾ ਮਾਲ, ਫਿਰ ਸਾਡਾ ਨੁਕਸਾਨ ਨਾ ਕਰਿਆ ਕਰੋ।
ਨਹੀਂ ਨਹੀਂ, ਇਹਦੇ 'ਚ ਕਿਹੜਾ ਵਾ, ਚਲੋ ਸਾਰਿਆਂ ਨਾਲ ਰਲ ਮਿਲ ਕੇ ਇਸ ਤਰ੍ਹਾਂ ਹੀ ਆ। 32,000 ਦੀ ਫਿਰ ਜੈਸ ਨੋ ਕਰ ਦਿਓ ਫਿਰ।
ਚਲੋ ਠੀਕ ਜੋ ਜੀ।
ਠੀਕ ਹੈ।
ਹੁਣ ਕੋਈ ਜ਼ਿਆਦਾ ਨਾ ਵੀਰ ਆਖੇ, ਬਸ ਛੋਟ ਛਾਟ ਹੀ ਝੋਣੀ ਜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ ਗਈ ਆਪਣੇ ਕੋਲ।
ਤੇ ਹੁਣ ਗੱਭਣਾਂ ਆ ਗਈਆਂ ਅਗਾੜੀ, ਹਨਾ?
ਹਾਂਜੀ।
ਤੇ ਆ ਵੀ ਕਾਫੀ ਖੂਬਸੂਰਤ ਹੈ, ਕਾਫੀ ਚੰਗੇ ਪ੍ਰਿੰਟ ਵਾਲੀ ਹੈ ਇਹ ਵੀ।
ਹਾਂਜੀ, ਹਾਂਜੀ।
ਤੇ ਇਹਦਾ ਸੂਆ?
ਇਹਦਾ ਪਹਿਲਾ ਸੂਆ ਜੋ, ਖੀਰੀ ਜੋ ਅਜੇ ਮੂੰਹ ਤੋਂ।
ਅੱਛਾ, ਮੂੰਹੋਂ ਖੀਰੀ ਆ।
ਹਾਂਜੀ, ਹਾਂਜੀ।
ਚੈੱਕ ਕੀਤੇ ਦੰਦ ਤੁਸੀਂ?
ਹਾਂਜੀ, ਹਾਂਜੀ, ਵੇਖੋ ਤੁਸੀਂ ਕਿ।
ਤੇ ਇਹਦੇ ਤਾਂ ਥਣ ਬੜਾ ਕਮਾਲ ਦਾ ਇਹਦੇ ਕੋਲ।
ਬਹੁਤ ਕਮਾਲ ਦਾ ਵੇਖੋ ਲੱਗਾ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਇਹ ਵੀ 14-15 ਕਿਲੋ ਆਰਾਮ ਨਾਲ ਚਵਾਏਗੀ ਤੇ।
ਤੋਰੋ ਹਾਂ ਫਿਰ ਇੱਕ ਵਾਰੀ।
ਖੂਬਸੂਰਤੀ ਵੇਖੋ ਕਿੰਨੀ ਵੈੜ ਦੀ ਤੇ।
ਹਾਂਜੀ।
ਬਹੁਤ ਚੰਗੀ ਵੱਛੀ।
ਬਾਕੀ ਇਹਦੇ ਥਣ ਤੁਹਾਨੂੰ ਦਿਖਾ ਦਾਂਗੇ। ਦੰਦ ਇਹਦੇ ਚੈੱਕ ਕਰਾ ਹੀ ਦਈਏ।
ਕਰੋ ਜੀ, ਕਰੋ।
ਹਾਂ, ਦੇਖ ਸਕਦੇ ਜੇ, ਅਜੇ ਪਿਓਰ ਪਿਓਰ ਖੀਰੀ ਹੈ ਜੇ, ਇੱਕ ਵੀ ਦੰਦ ਇਹਨੇ ਤੋੜਿਆ ਵੀ ਨਹੀਂ ਆ ਜਿਹੜਾ। ਇੱਕ ਵਾਰੀ ਫਿਰ ਦਿਖਾਇਓ, ਚੰਗੀ ਤਰ੍ਹਾਂ ਦਿਖਾ ਦਈਏ। ਹਾਂ, ਦੇਖ ਸਕਦੇ ਜੇ, ਅਜੇ ਕੋਈ ਦੰਦ ਤੋੜਿਆ ਵੀ ਨਹੀਂ ਜਿਹੜਾ ਇਹਨੇ, ਪਿਓਰ ਖੀਰੀ ਆ ਜਿਹੜੀ। ਚਲੋ ਅੱਜ ਲੈ। ਤੇ ਅਜੇ ਗੱਭਣ ਆ ਤੇ ਥਣ ਆਪਾਂ ਪਹਿਲੇ ਸੂਏ ਦੇਖ ਸਕਦੇ ਚੰਗਾ ਤਿਆਰ ਕਰਨ ਡਈ ਆ। ਅਜੇ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ, ਚੰਗੀ ਭਰਨੀ ਥੱਲਿਓਂ ਸਾਰੇ।
ਸੇਵਾ ਵਾਲੇ ਥਾਂ ਚਲ ਗਈ ਤੇ ਭਾਵੇਂ 20 ਦੇ ਲਾਗੇ ਪਹੁੰਚ ਜਾਏ।
ਸਾਰੇ ਵੱਟ ਵੁੱਟ ਕੱਢ ਜੂਗੀ। ਇੱਕ ਮਿੰਟ ਵੀਰ ਜੀ ਰੋਕ ਕੇ, ਇਹਦੇ ਥਣ ਇੱਥੇ ਦਿਖਾ ਦਈਏ ਆਪਾਂ। ਆਹ ਦੇਖ ਸਕਦੇ ਥਣ, ਪਹਿਲਾ ਹੀ ਸੂਆ ਜੇ, ਮੂੰਹੋਂ ਖੀਰੀ ਤੇ ਥਣ ਆਪਾਂ ਦੇਖ ਸਕਦੇ ਹਾਂ ਬੜਾ ਪਿਆਰਾ ਵਾ। ਗੁਲਾਬੀ ਰੰਗ ਦੇ ਚਾਰੇ ਥਣ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ। ਲੈ ਜਾਓ ਜੀ। ਤੇ ਉਤਰਾ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਜਿਹੜੀ ਪੂਰੀ ਸੋਹਣੀ ਵੈੜ।
ਚੋਂ ਵੀਰ ਜੀ ਆਈ ਜੋ ਵੱਛੀ।
ਠੀਕ ਆ।
ਹਾਂਜੀ, ਹਾਂਜੀ, ਚੰਗੀ ਬਰੀਡ ਦੀ ਇਹਦੇ।
ਤੇ ਇਹ ਵੀ ਦੇ ਦਈਏ ਫਿਰ ਜਾਇਜ਼ ਜੀ। ਇਹਦਾ ਕੀ ਮੁੱਲ ਜੇ?
ਦੇ ਦਈਏ 42,000 ਦੀ।
42,000 ਦੀ। ਇਹ ਵਿੱਚੋਂ ਕਰ ਦਈਏ ਛੋਟ ਛਾੜ?
40 ਦੀ ਦੇ ਦੇਣੀ।
40,000, 40,000 ਛੋਟ ਕਰ ਦਈਏ?
ਨਹੀਂ, ਜ਼ਿਆਦਾ ਨਾ ਫਿਰ ਕਰੀ ਜਾਇਆ ਕਰੋ।
ਇੱਕੋ ਗੱਲ ਕਰ ਦਈਏ ਫਿਰ, ਇੱਕੋ ਗੱਲ ਕਰ ਦਈਏ ਫਿਰ।
ਚਲੋ 38,000 ਦੀ ਦੇ ਦਾਂਗੇ।
ਪੂਰੇ 35 ਦੀ।
ਨਾ ਕਰਿਆ ਕਰੋ ਇਸ ਤਰ੍ਹਾਂ ਤੁਸੀਂ।
ਨਹੀਂ, ਨਹੀਂ, ਪੂਰੇ 35 ਦੀ ਜਾਣ ਦੋ ਫਿਰ, ਕੁਛ ਨਹੀਂ ਹੁੰਦਾ।
ਚਲੋ ਠੀਕ।
ਹਾਂ, ਦੇਖ ਸਕਦੇ ਖੀਰੀ ਵੈੜ ਆ, 35 ਦੀ ਵੀਰ ਜੀ ਹੋਣੀ ਕਹਿੰਦੇ ਕਿ ਦੇ ਦਿਆਂਗੇ। ਤੇ ਬਾਕੀ ਥਣ ਵੀ ਤੁਸੀਂ ਦੇਖ ਸਕਦੇ ਤੇ ਉਤਰਾ ਵੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ। ਬਾਕੀ ਦੁੱਧ ਦਾ ਤੁਸੀਂ ਆਪਣੇ ਹਿਸਾਬ ਨਾਲ ਵੇਖਣਾ ਵਾ।
ਹਾਂਜੀ, ਗੱਭਣ ਆ ਜੀ, ਦੁੱਧ ਤੇ ਆਪਣੇ ਅੰਦਾਜ਼ੇ ਨਾਲ ਕੋਈ ਖੜੇ ਜੀ।
ਤੇ ਜਿਹੜੀ ਹੁਣ ਇੱਕ ਆ ਵੀ ਗੱਭਣ ਹੀ ਆ, ਹਨਾ?
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ 13-14 ਕਿਲੋ ਦੇ ਜਾਣਾ ਜੀ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰ।
ਦਿਨ ਅਜੇ ਵੀ ਇਹਨੇ ਕੋਈ ਹਫ਼ਤਾ 10 ਦਿਨ ਇਹਨੇ ਵੀ ਲੈ ਜਾਣੇ। ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਇਹ ਵੀ ਜਰਸੀ ਜੀ ਆ।
ਹਾਂਜੀ, ਵੱਡੇ ਕੱਦ ਕਾਠ ਵਾਲੀ ਹੈ।
ਗਾਵਾਂ ਤੇ ਨੇ ਜਰਸੀਆਂ ਹੀ ਅੱਜ ਵੀਰ ਜੀ ਉਹਨਾਂ ਦੇ ਕੋਲ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਤੇ ਦੇ ਦਈਏ 30,000 ਦੀ।
30,000 ਦੀ। ਕਿ ਵਿੱਚੋਂ ਕਰਨੀ ਛੋਟ ਛਾਟ?
ਚਲੋ 1000 ਕਰ ਸਕਦੇ।
ਅੱਛਾ।
29,000 ਪੂਰੇ।
29,000 ਦੀ।
ਹਾਂਜੀ।
ਚਲੋ ਮੌਕੇ ਤੇ ਹੋਰ ਕਰ ਦਿਓ ਫਿਰ।
ਚੰਗੀ, 14-15 ਕਿਲੋ ਆਰਾਮ ਨਾਲ ਦੇਣ ਵਾਲੀ ਹੈ।
ਮੌਕੇ ਤੇ ਫਿਰ ਹੋਰ ਕਰ ਦਿਓ ਜੋ ਇੱਕ ਫੋਨ ਲਾ।
ਹੁਣ ਕੱਚੀ ਦੇ ਹਿਸਾਬ ਨਾਲ ਜੋ, ਉਦਾਂ ਤੇ 35,000 ਦੀ ਆ।
ਹਾਂਜੀ, ਹਾਂਜੀ, ਹਾਂਜੀ।
ਇਹ ਵੀ 10 ਦਿਨ ਕੱਢਦੀ ਹੈ ਜੇ।
ਠੀਕ ਆ।
ਹਾਂਜੀ।
ਤੇ ਹੁਣ ਮੱਝਾਂ ਦਿਖਾ ਦਈਏ ਫਿਰ। ਤੇ ਆਹ ਜਿਹੜੀ ਮੱਝ ਆ ਦਿਖਾਉਣੀ ਹੈ, ਇਹ ਵੀ ਗੱਭਣ ਆ, ਹਨਾ?
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹਨੇ 12-13 ਕਿਲੋ ਦੁੱਧ ਚਵਾਇਆ ਜੇ ਪਹਿਲੇ ਸੂਏ, ਹੁਣ ਦੂਜੇ ਸੂਣਾ ਜੇ।
ਠੀਕ ਆ।
ਹਾਂਜੀ, ਬਹੁਤ ਚੰਗੀ ਆ ਤੇ ਵੇਖੋ।
ਤੋਰੀ।
ਕਾਗਜ਼ ਵਰਗੀ ਮੈਂਹ ਵੇਖੋ।
ਠੀਕ ਆ।
ਪਤਲੀ ਚਮੜੀ ਦੀ ਤੇ।
ਪਤਲੀ ਚਮੜੀ ਦੀ ਆ ਜਿਹੜੀ।
ਹਾਂਜੀ।
ਤੇ ਉਸ ਤਰ੍ਹਾਂ ਚਲੋ ਕੱਦ ਵਜਨ ਵੀ ਚੰਗਾ ਵਾ।
ਪੂਰਾ ਕੱਦ ਵਜਨ ਜੋ।
ਤੋਰ ਦਿਓ ਇੱਕ ਵਾਰੀ ਇਹਨੂੰ ਵੀ। ਬਾਕੀ ਥਣਾਂ ਦਾ ਸਾਈਜ਼ ਵੀ ਜਿਹੜਾ ਠੀਕ ਹੈ। ਅਜੇ ਕੋਈ ਹਫ਼ਤੇ ਦੇ ਲਾਗੇ ਟਾਈਮ ਲੈ ਜਾਣਾ ਇਹਨੇ। ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ?
ਵੇਖ ਲਓ, ਦੇ ਦਈਏ 70,000 ਦੀ।
70,000 ਦੀ ਦੇਣੀ ਜੇ?
ਹਾਂਜੀ।
ਇਹ ਤੇ ਸੂਈ ਦਾ ਮੁੱਲ ਜੇ।
ਸੂਈ ਦਾ ਚਲੋ, ਮਹੀਂ ਬੜੀ ਚੰਗੀ ਜੋ।
ਜਾਇਜ਼ ਹੀ ਕਰੀਏ ਵੀ ਕਿ ਦੇਣ ਲੈਣ ਵਾਲੀ ਗੱਲ ਕਰੀਏ ਕਿ ਪਹਿਲੇ ਫੋਨ ਤੇ ਜਾਵੇ ਜਿਹੜੀ।
ਚਲੋ 65,000 ਦੀ ਦੇ ਦੇਣਾ।
65,000 ਦੀ?
ਹਾਂਜੀ।
65 ਚੋਂ ਵੀ ਪੰਜ ਛੋਟ ਕਰ ਦਈਏ, ਪੂਰੇ 60 ਦੀ।
ਨਹੀਂ, ਜ਼ਿਆਦਾ ਤੁਸੀਂ ਛੋਟ ਕਰੀ ਜਾਂਦੇ ਫਿਰ ਤੇ।
ਕੁਛ ਨਹੀਂ ਹੁੰਦਾ, ਜਾਣ ਦਿਓ ਅੱਜ।
ਚਲੋ ਠੀਕ।
60 ਦੀ ਪੂਰੇ ਦੀ ਜਿਹੜੀ ਆ ਹੋ ਗਈ ਆ।
ਠੀਕ ਹੈ ਜੀ।
ਠੀਕ ਆ, ਤੇ ਜਿਹੜੀ ਹੁਣ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ ਜੇ ਮੱਝਾਂ 'ਚ ਦੂਸਰੇ ਨੰਬਰ ਤੇ, ਕੱਦ ਵਜਨ ਇਹਦਾ ਵੀ ਜਿਹੜਾ ਪੂਰਾ ਚੰਗਾ ਵਾ।
ਚੰਗੀ ਜੋ, ਦੂਜੇ ਸੂਏ ਸੂਣੀ ਜੋ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਠੰਡੀ ਵੇਖੋ ਇੰਨੀ ਜੋ, ਕਮਾਲ ਹੈ ਵੇਖੋ।
ਠੀਕ ਆ, ਤੇ ਇਹ ਦੁੱਧ ਕਿੰਨਾ ਕੁ ਚਵਾਈ ਜਾਊ?
13-14 ਕਿਲੋ ਕੱਢਦੀ ਜੋ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਵੇਖੋ ਹਰਪ੍ਰੀਤ ਜੀ।
ਠੀਕ ਇਸ ਤਰ੍ਹਾਂ ਹੀ ਭਾਵੇਂ ਥੱਲੇ ਪਈ ਜਾ, ਕੋਈ ਗੱਲ ਨਹੀਂ।
ਵਾਲਾ ਹਿਸਾਬ ਤੇ ਵੇਖੋ। ਸੀਲ ਸਕਦੇ।
ਬਾਕੀ ਇਹਦਾ ਇੱਕ ਸਿੰਗ ਠਾਹ ਨੂੰ ਆ, ਇੱਕ ਤਾਂਹ ਨੂੰ ਆ। ਹਾਂ, ਦੇਖ ਸਕਦੇ ਜੀ। ਉਸ ਤਰ੍ਹਾਂ ਇਹ ਆ ਕਿ ਕੱਦ ਵਜਨ 'ਚ ਚੰਗੀ ਆ, ਭਾਰੀ ਆ ਮੱਝ ਜਿਹੜੀ। ਥਣਾਂ ਦਾ ਸਾਈਜ਼ ਇਹਦਾ ਵੀ ਚੰਗਾ ਵਾ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਵੀਰ ਜੀ ਆਪਾਂ?
ਮੁੱਲ ਵੇਖ ਲਓ, ਮੈਂ ਨਾ ਦੇ ਦਈਏ 85,000 ਦੀ।
85,000 ਦੀ। ਹਾਂਜੀ। ਇੱਕੋ ਗੱਲ ਕਰੀਏ ਕਿ ਜਿਹੜਾ ਬਿਲਕੁਲ ਪਹਿਲੇ ਫੋਨ ਤੇ ਜਿਹੜਾ ਜਾਵੇ ਮਾਲ।
ਚਲੋ 80 ਦੀ ਦੇ ਦਿੰਦੇ ਹਾਂ।
80,000 ਦੀ।
ਹਾਂਜੀ।
ਇਹ ਚੋਂ ਕਿੰਨੀ ਛੋਟ ਕਰ ਦਈਏ?
ਛੋਟ ਨਾ ਜ਼ਿਆਦਾ ਕਰਾਈ ਜਾਇਆ ਕਰੋ।
ਬਿਲਕੁਲ ਜੈਸ ਨੋ ਕਰੀਏ। ਕਰ ਦਈਏ ਜੈਸ ਨੋ ਪੂਰੀ ਫਿਰ?
ਤਾਂ 2000 ਹੋਰ ਘੱਟ ਕਰ ਲਓ।
ਬਿਲਕੁਲ ਜੈਸ ਨੋ ਕਰ ਦਈਏ ਫਿਰ।
75,000 ਦੀ ਦੇ ਦਾਂਗੇ।
ਪੰਜ ਹੋਰ ਛੱਡ ਦਈਏ ਫਿਰ।
ਤੁਸੀਂ ਪੰਜ ਪੰਜ ਛਡਾਉਣ ਡਏ ਅੱਜ ਤੇ।
ਪੂਰੇ 70 ਦੀ ਜਾਣ ਦਈਏ।
ਚਲੋ ਠੀਕ ਜੀ।
ਠੀਕ ਹੈ।
ਬਸ ਇਹ 'ਚੋਂ ਹੁਣ ਛੋਟ ਛਾਟ ਹੀ ਹੋਣੀ ਜੋ ਮੇਰਾ ਵੀਰ ਕੋਈ ਜ਼ਿਆਦਾ ਆਖੇ, ਉਹ ਨਹੀਂ ਜੋ ਕੰਮ ਹੋਣਾ।
ਬਾਕੀ ਇਹ ਆ ਵੀ ਤੁਹਾਡੇ ਘਰੋਂ ਸਾਰੀਆਂ ਕੋਈ ਪਾਸ ਕਰਕੇ ਨਾ, ਆਪਣੀ ਸਮਝ ਨਾਲ ਤਸੱਲੀ ਕਰਕੇ ਖੜੇ।
ਹਾਂਜੀ, ਹਾਂਜੀ।
ਤੇ ਉਹ ਜਿਹੜੀ ਸੂਈ ਆ, ਉਹ ਵੀ ਚਲੋ ਪਾਸ ਹੀ ਹੋਣੀ ਆ।
ਹਾਂਜੀ, ਤੇ ਇੱਕ ਬਾਹਰ ਜੋ ਛੋਟੇ ਭਾਅ।
ਇੱਕ ਅਜੇ ਬਾਹਰ ਰਹਿ ਗਈ ਆ।
ਹਾਂਜੀ।
ਹੌਲੇ ਭਾਅ ਦੀ, ਉਹ ਵੀ ਤੁਹਾਨੂੰ ਦਿਖਾ ਦਈਏ। ਇਹ ਸੂਈ ਆ ਜਿਹੜੀ, ਬਾਕੀ ਸਾਰੀਆਂ ਗੱਭਣਾਂ, ਉਹ ਆਪਣੀਆਂ ਪਾਸ ਕਰਕੇ ਖੜੋ। ਇਹਦੇ ਕੋਲ ਦੁੱਧ ਕਿੰਨਾ ਜੇ ਵੀਰ ਜੀ?
ਦੁੱਧ ਵੀਰ ਜੀ 7 ਕਿਲੋ ਜੋ ਦੇਖੋ।
ਅੱਛਾ।
ਹਾਂਜੀ।
ਤੇ ਆਹ ਬੱਚਾ ਜੇ ਇਹਦਾ?
ਇਹ ਜੋ ਬੱਚਾ ਕੋਈ 20 ਲਾਗੇ ਬੰਨੇ ਹੋਣਾ।
ਮਹੀਨੇ ਦੇ ਲਾਗੇ ਮੰਨ ਕੇ ਚੱਲੀਏ ਆਪਾਂ ਜਿਹੜਾ। ਤੋਰੋ ਹਾਂ ਫਿਰ ਇੱਕ ਵਾਰੀ। 7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਲੈ ਆਓ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੇਖ ਲਓ, ਦੇ ਦਈਏ 22,000 ਦੀ।
22 ਦੀ ਨਾ ਦਈਏ, ਜੈਸ ਨੋ ਕਰੀਏ।
ਚਲੋ 20,000 ਦੀ ਦੇ ਦਾਂਗੇ।
ਚਲੋ 20 ਚੋਂ ਵੀ 2000 ਛੋਟ ਕਰ ਦਿਓ।
ਜ਼ਿਆਦਾ ਨਾ ਧੱਕਾ।
ਨਹੀਂ ਨਹੀਂ, ਇਹ ਤੇ ਥੋੜਾ ਹੀ ਆ।
<laughs> ਚਲੋ ਕੋਈ ਗੱਲ ਨਹੀਂ, ਠੀਕ ਜੋ।
ਠੀਕ ਹੈ।
ਹਾਂਜੀ, 18 ਦੀ ਦੇ ਦਾਂਗੇ।
ਠੀਕ ਹੈ ਵੀਰ ਜੀ, ਹਾਂਜੀ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ। ਬਾਕੀ ਇਹਦੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ, ਨਹੀਂ ਕੋਈ ਵੀਰ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ। ਤੇ ਬਾਕੀ ਆ ਸਾਰੀਆਂ ਜਿਹੜੀਆਂ ਆਪਣੀਆਂ ਪਾਸ ਕਰਕੇ ਆਪਣੀ ਸਮਝ ਨਾਲ ਵੇਖ ਕੇ ਖੜੇ ਜੀ।